ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM Singh. National justice party ਹਲਕਾ ਫਿਰੋਜ਼ਪੁਰ ਦੇ ਰਾਸ਼ਟਰੀ ਸਕੱਤਰ ਬਲਵੰਤ ਸਿੰਘ ਸੰਮੇਵਾਲੀ ਵੱਲੋਂ ਲਾਲ ਬਾਈ ਪਿੰਡ ਦੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਸੰਬੰਧੀ ਲੋਕਪਾਲ ਨੂੰ ਦਿੱਤਾ ਮੰਗ ਪੱਤਰ। ਲੋਕਪਾਲ ਵੱਲੋਂ ਲਾਲ ਬਾਈ ਪਿੰਡ ਦੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਦਾ ਜਲਦੀ ਹੱਲ ਕੀਤਾ ਜਾਵੇਗਾ, ਲੋਕਪਾਲ ਅਫਸਰ ਸ਼੍ਰੀ ਮੁਕਤਸਰ ਸਾਹਿਬ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਬਲਾਕ ਲੰਬੀ ਦੇ ਪਿੰਡ ਲਾਲ ਬਾਈ ਦੇ ਮਨਰੇਗਾ ਮਜ਼ਦੂਰਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਰਾਹਤ ਦਿਵਾਉਣ ਲਈ ਨੈਸ਼ਨਲ ਜਸਟਿਸ ਪਾਰਟੀ ਦੇ ਰਾਸ਼ਟਰੀ ਸਕੱਤਰ ਬਲਵੰਤ ਸਿੰਘ ਸੰਮੇਵਾਲੀ ਦੀ ਅਗਵਾਈ ਵਿੱਚ ਮਨਰੇਗਾ ਮਜ਼ਦੂਰਾਂ ਦਾ ਵਫ਼ਦ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਪਾਲ ਨੂੰ ਮਿਲਿਆ ਅਤੇ ਦਿੱਤਾ ਮੰਗ ਪੱਤਰ। ਇਸ ਸੰਬੰਧੀ ਰਾਸ਼ਟਰੀ ਸਕੱਤਰ ਬਲਵੰਤ ਸਿੰਘ ਨੇ ਪੱਤਰਕਾਰ ਆਸ਼ਾ ਰਾਣੀ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਕੁਝ ਕੁ ਘੜੰਮ ਚੌਧਰੀਆਂ ਦੀ ਵਜ੍ਹਾ ਨਾਲ ਮਜ਼ਦੂਰਾਂ ਨੂੰ ਸਰਕਾਰ ਦੇ ਨਿਆਂ ਮੁਤਾਬਕ, ਨਿਯਮਾਂ ਮੁਤਾਬਕ ਕੰਮ ਕਰਨ ਦੇ ਬਾਵਜੂਦ ਵੀ ਵੱਡੇ ਅਫਸਰਾਂ ਨਾਲ ਮਿਲ ਕੇ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਮਜ਼ਦੂਰ ਦੀ ਹਰ ਸਮੱਸਿਆ ਦਾ ਹੱਲ ਕਰਵਾਉਣ ਲਈ ਜ਼ਿਲ੍ਹੇ ਦੇ ਲੋਕਪਾਲ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆਸ਼ਾ ਰਾਣੀ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ADC ਵਿਕਾਸ ਦੇ ਪਹੁੰਚੇ ਆ, ਜਿਹੜੀ ਮਜ਼ਦੂਰ ਲਾਲ ਬਾਈ ਦੀ ਆਈ ਏ। ਇਹਨਾਂ ਨੂੰ ਨਰੇਗਾ ਪ੍ਰਤੀ ਕਾਫੀ ਮੁਸ਼ਕਲਾਂ ਆ ਰਹੀਆਂ ਸੀ। ਉਹਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਮੈਂ ਮੁਸ਼ਕਲਾਂ ਵੀ ਸੁਣੀਆਂ ਤੇ ਇੱਥੇ ਇੱਕ ਲੋਕਪਾਲ ਜਿਹੜੇ ਸਾਡੇ ਅਫਸਰ ਨੇ, ਅਸੀਂ ਉਹਨਾਂ ਨੂੰ ਇੱਕ ਕੰਪਲੇਂਟ ਵੀ ਦਿੱਤੀ ਏ। ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਨਰੇਗਾ ਦੇ ਕੰਮ ਹੈ, ਉਹ ਜਲਦ ਚਲਾ ਕੇ ਦਿੱਤੇ ਜਾਣਗੇ। ਇੱਕ ਇਹਨਾਂ ਨੇ ਜਿਹੜੇ ਮਜ਼ਦੂਰ ਏ, ਘੱਟੋ ਘੱਟ 200 ਲੇਬਰ, ਇਹਨਾਂ ਦੇ ਦੋ ਮੇਟ ਏ, ਦੋ ਮੇਟਾਂ ਦੀਆਂ ਜਿਹੜੀਆਂ ਐਪ ਚੱਲ ਰਹੀਆਂ, ਪਰ ਉਹ ਇਹਨਾਂ ਨੂੰ ਜਿਹੜੀ ਹਾਜ਼ਰੀ ਨਹੀਂ ਲਾਉਣ ਦਿੱਤੀ। ਅਸੀਂ ਉਹਨਾਂ ਦੇ ਖਿਲਾਫ ਵੀ ਕੰਪਲੇਂਟ ਦਿੱਤੀ ਵੀ ਜਿਹੜੇ ਮਜ਼ਦੂਰਾਂ ਨੇ ਇਹ ਗੱਲ ਕਹੀ ਏ ਕਿ ਸਾਡੇ ਜਿਹੜੇ ਮੇਟ ਏ ਨਾ ਬਦਲੇ ਜਾਣ।
ਧੰਨਵਾਦ।
ਬਹੁਤ।